ਇਸ ਤੋਂ ਵੱਧ ਸਿਆਸੀਕਰਨ ਕੀ ਹੋ ਸਕਦਾ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ ਮੈਨੂੰ ਪਤਾ ਤੁਹਾਡੀ ਬੁਕਲਾਹਟ ਮੇਰੇ ਮਸਲਿਆਂ ਨੂੰ ਲੈ ਕੇ ਬਹੁਤ ਵੱਡੀ ਹੈ ਉਹ ਮੈਂ ਸਮਝ ਸਕਦਾ ਕਿਉਂਕਿ ਤੁਸੀਂ ਇੱਕ ਇਹ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਪੰਜਾਬ ਚ ਕਿ ਛੇਤੀ ਕਿਤੇ ਦਾ ਕੋਈ ਤੁਹਾਡੇ ਖਿਲਾਫ ਬੋਲਦਾ ਨਹੀਂ ਹੁਣ ਜਿਹੜਾ ਇੱਕ ਅੱਧਾ ਕੋਈ ਬੋਲਦਾ ਉਹ ਤੁਹਾਨੂੰ ਪਸੰਦ ਨਹੀਂ ਆਉਂਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਯਾਦ ਹੋਊਗਾ ਤੁਹਾਨੂੰ ਜਦੋਂ ਤੁਸੀਂ ਚੀਨਾ ਸਾਫ ਦੀ ਸੈਟ ਬਣਾਈ ਸੀ ਆ ਪਿਛਲੀਆਂ ਬਣਾਈਆਂ ਸਨ ਕਿ ਤੁਸੀਂ ਆਪ ਚੇਅਰਮੈਨ ਲੱਗੋ ਸੈਟ ਦੇ ਤੇ ਨਾਲ ਜਿਹੜਾ ਇਹ ਵਿਭਵ ਕੁਮਾਰ ਹੋ ਗਿਆ ਇਹ ਤੁਹਾਡਾ ਵਿਜੇਨੈਰ ਹੋ ਗਿਆ ਜਿਹੜੇ ਦਿੱਲੀੋਂ ਆ ਕੇ ਬੈਠੇ ਆ ਉਹਨਾਂ ਨੂੰ ਨਾਲ ਮੈਂਬਰ ਪਾ ਲਓ ਕਮਾਲ ਹੋ ਗਈ ਪੰਜਾਬ ਦੇ ਲੋਕੋ 2013 ਤੋਂ 2025 12 ਸਾਲ ਦੇ ਹੈਵ ਅਕਿਊਜ਼ਡ ਮੀ ਕਿ ਜੀ ਇਹ ਡਰੱਗ ਦੇ ਮਸਲੇ 'ਚ ਅੱਜ 12 ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸੱਟ ਤੋਂ ਡੀਜੀਪੀ ਤੇ ਹੋਮ ਸੈਕਟਰੀ ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ 'ਚ ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸੱਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ ਅੱਜ ਪੰਜਾਬ ਦੇ ਡੀਜੀਪੀ ਲੈਵਲ ਤੇ ਉਧੇ ਤੇ ਬੈਠੇ ਆ। ਉਹਨਾਂ ਨੇ ਵੀ ਤਸੱਲੀ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ ਹਰ ਵੇਲੇ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ। ਮਤਲਬ ਲੋਕ ਤਾਂ ਵੱਡੇ ਅਫਸਰਤ ਵੱਲ ਜਾਂਦੇ ਆ ਇਹ ਉੱਤੋਂ ਲੈ ਕੇ ਥੱਲੇ ਆ ਗਏ ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਇਹ ਤਾਂ ਸਿਆਸੀ ਕਰਨ ਹੈ ਇਹਦੇ 'ਚ ਹੈ ਕੁਝ ਨਹੀਂ। ਐਸ ਰਾਹੁਲ ਸਾਹਿਬ ਦੀ ਬਣੀ ਜਿਸ ਕਰਨ ਦੀ ਬਣੀ ਆ ਬਾਕੀ ਜਿਕਰ ਹੋਇਆ ਬਲਰਾਜ ਸਿੰਘ ਦੀ ਬਣੀ ਮਤਲਬ ਕਿ ਦੀ ਕਿ ਦੀ ਡੀਸੀਪੀ ਚੀਨਾ ਸਾਹਿਬ ਦੀ ਬਣੀ ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਤੀ ਗਈ ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ ਅੱਜ ਇਹ ਵਰੁਣ ਸ਼ਰਮਾ ਨੂੰ ਹੈਡ ਲਾਤਾ ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ ਮਗਰ ਮੇਰੀ ਗੱਲ ਯਾਦ ਰੱਖਿਓ ਜਿਵੇਂ ਬਲਰਾਜ ਦੇ ਮਸਲੇ 'ਚ ਵੇ ਕੁਇਡ ਪ੍ਰੋ ਕੋ ਹੋਇਆ ਸੀ ਨਾ ਕੀ ਉਦੋਂ ਚੱਟੋ ਪਾਦਿਆ ਨੇ ਉਹਨੂੰ ਲਾਇਆ ਫਿਰ ਉਹਦੇ ਮੁੰਡੇ ਨੂੰ ਪ੍ਰੋਮੋਸ਼ਨ ਦਿੱਤੀ ਵਿਧਾਨ ਸਭਾ 'ਚ ਰੋਲਾ ਪਿਆ ਅੱਜ ਮੇਰੀ ਗੱਲ ਫੇਰ ਸੁਣ ਲਿਓ ਇਹ ਛੋਟੇ ਅਫਸਰਾਂ 'ਨ ਤੱਕ ਲਾ ਕੇ ਜਦੋਂ ਥੱਲੇ ਦੇ ਲੈਵਲ ਦੇ ਅਫਸਰਾਂ ਨੂੰ ਲਾਉਂਦੇ ਆ ਕਿਉਂ ਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ ਕੰਟਰੋਲ ਕਰਨਾ ਚਾਹੁੰਦਾ ਵੱਡੇ ਨਹੀਂ ਹੁੰਦੇ ਵੱਡੇ ਸਮਝਦਾਰ ਨਹੀਂ ਉਹਨਾਂ ਨੇ ਵਰਦੀਆਂ ਹੰਡਾਈਆਂ ਨੇ ਉਹਨਾਂ ਨੇ ਨੌਕਰੀ ਹੰਡਾਈ ਆ ਉਹਨਾਂ ਨੂੰ ਗੱਲ ਦੀ ਸਮਝ ਆ ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰਮ ਸ਼ਰਮਾ AIG ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ ਹੁਣ ਇਹਨਾਂ ਨਾਲ ਸੌਦਾ ਹੋਊਗਾ ਹੀ ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ ਤੁਸੀਂ ਚਲਾਨ ਪੇਸ਼ ਕਰਦੇ ਮੈਂ ਤਾਂ ਆਪਕੈਨਾਂ ਧੰਨਵਾਦ ਭਾਈ ਝੂਠਾ ਸੱਚਾ ਹੀ ਕਰ ਦਿਓ ਕਰ ਦਿਓ ਇਹ 4 ਸਾਲ ਹੋ ਗਏ ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਏ ਜੀ 3 AIG ਅਤੁਲਨੰਦਾ ਉਸ ਤੋਂ ਬਾਅਦ ਦਿਓਲ ਸਾਹਿਬ ਇਹ ਜੀ ਲੱਗੇ ਚੰਨੀ ਵੇਲੇ ਫਿਰ ਪਟਵਾਲੀਆ ਨੂੰ ਲਾਇਆ ਉਸ ਤੋਂ ਬਾਅਦ આજ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ ਜਦੋਂ ਦੀ ਹੁਣਾਲੀਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਪਹਿਲਾਂ ਅਨਮੋਲ ਰਤਨ ਸਿੱਧੂ ਲਾਏ ਉਹਨਾਂ ਨੂੰ ਹਟਾਤਾ ਫਿਰ ਵਿਨੋਦ ਕਾ ਹਿਸਾਬ ਲਾਏ ਉਹਨਾਂ ਨੂੰ ਹਟਾਤਾ ਗੁਰਮਿੰਦਰ ਗੈਰੀ ਲਾਇਆ ਉਹਨਾਂ ਨੂੰ ਹਟਾਤਾ ਔਰ ਪਿਛਲੀ ਤਰੀਕ ਚ ਜੋ ਆਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਆ ਹੁਣ ਚੌਥਾ ਏਜੀ ਬੇਦੀ ਸਾਹਿਬ ਲਾਤਾ ਇਕੱਲਾ ਇਹ ਨਹੀਂ ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾਂ ਦਿਨਕਰ ਗੁਪਤਾ ਸਾਹਿਬ ਸਨ ਉਹਨਾਂ ਨੂੰ ਹਟਾ ਕੇ ਸੋਤਾ ਸਾਹਿਬ ਨੂੰ ਲਾਇਆ ਸੋਤਾ ਸਾਹਿਬ ਨੂੰ ਹਟਾ ਕੇ ਫਿਰ ਚਟੋਪਾਧਿਆ ਸਾਹਿਬ ਨੂੰ ਲਾਇਆ ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ ਯੂਪੀਐਸਸੀ ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਆ ਕਿ ਇਹ ਬੰਦਾ ਡੀਜੀਪੀ ਲੈ ਲੱਗਣ ਦੇ ਲੈਕ ਹੀ ਨਹੀਂ ਇਸ ਲਈ ਮੇਰੇ ਵੀਰੋ ਅੱਜ ਵੀ ਇਹ ਸਾਰਾ ਡਰਾਮਾ ਇਸ ਲਈ ਹੋ ਰਿਹਾ ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ ਪਹਿਲਾਂ ਅਰਪ੍ਰੇ ਚੋਕਲਾ ਸਾਹਿਬ ਸਨ ਫਿਰ ਵਿਰਿੰਦਰ ਕੁਮਾਰ ਜੀ ਆਏ ਫਿਰ ਅਸਤਾਨਾ ਸਾਹਿਬ ਆਏ ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ ਇਹ ਗਲਤ ਹੈ ਔਰ ਉਸ ਤੋਂ ਬਾਅਦ ਚੰਦਰਸ਼ੇਖਰ ਸਾਹਿਬ ਨੂੰ ਲਾਇਆ ਅੱਜ ਵੀ ਹਾਲਾਤ ਉਹ ਬਣੇ ਆ ਕਿ ਵਿਜੀਲੈਂਸ ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ ਪਹਿਲਾਂ ਇਹਨਾਂ ਨੇ ਵਰਿੰਦਰ ਕੁਮਾਰ ਜੀ ਸਨ ਉਹਨਾਂ ਨੇ ਨਾਕ ਕਰਤੀ ਉਸ ਤੋਂ ਬਾਅਦ ਨਗੇਸ਼ਵਰ ਜਰਾਓ ਜੀ ਨੂੰ ਲਾਇਆ ਜਿਹੜੇ ਬੜੇ ਆਨੈਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦਿਓ ਇਹ ਕਰਦਾ ਕਹਿੰਦਾ ਇਹ ਐ ਨਹੀਂ ਹੁੰਦੇ ਪਰਚੇ ਦਰਜ ਪਰਚੇ ਦਰਜ ਹੁੰਦੇ ਹਨ ਮੈਰਿਟ ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ ਔਰ ਫੇਰ ਹੁਣ ਲਾਤਾ ਜਾ ਕੇ ਐਸ ਪੀ ਐਸ ਪਰਮਾਰ ਕਿ ਕਾਰਨ ਕੀ ਹੈ ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਸਾਫ ਕਿ ਡਰੱਗ ਵਾਲੇ ਚ ਤਾਂ ਨਿਕਲਣਾ ਕੁਝ ਨਹੀਂ ਇਹਨੇ ਨਿਕਲ ਜਾਣਾ ਇਸ ਕੇਸ ਚ ਉਹਨਾਂ ਨੇ ਨਵੇਂ ਚਰਾਰਾ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਬਣਾਉਣਾ ਚਾਹੁੰਦੇ ਮੈਂ ਅੱਜ ਦੱਸ ਦਿਆਂ ਕੇਸ ਤਾਂ ਝੂਠੇ ਪਾਉਣੇ ਪਾਈ ਸਰਕਾਰਾਂ ਦਾ ਕੰਮ ਹੈ ਪੈ ਵੀ ਜਾਂਦੇ ਆ ਪਾ ਵੀ ਦਿੰਦੇ ਆ ਜਿਵੇਂ ਡਰੱਗਾਂ ਵਾਲੇ ਤੇ ਕੁਛ ਨਹੀਂ ਨਿਕਲਿਆ ਸੀ ਅੱਜ ਗਰੰਟੀ ਦੇ ਕਹਿਣਾ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ ਨਾ ਮੈਨੂੰ ਇਨ੍ਹਾਂ ਗੱਲਾਂ ਦਾ ਕੋਈ ਅਸਰ ਜਿਹੜਾ ਮਰਜ਼ੀ ਤੂੰ ਪਰਚਾ ਦੇ ਦੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਲੋਕਾਂ ਦੀ ਮਿਹਰ ਸਦਕੇ ਆ ਜਿਹੜਾ ਨਮਾ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਤੋਂ ਵੀ ਭਰੀ ਹੋ ਕੇ ਆਉਂਗਾ ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ ਇਹਨਾਂ ਤੇ ਡਿਸਪਰੋਪੋਰਸ਼ਨੇਟ ਐਸੈਟ ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ ਠਾ ਠਾ ਬੋਲੂ ਜਿਹੜਾ ਪਰਚਾ ਦੇਣਾ ਦੇ ਦੀ ਵੈਭਵ ਕੁਮਾਰ ਨੂੰ ਵੀ ਕਹਿ ਦੀ ਔਰ ਕਮਾਲ ਹੋ ਗਈ ਵੈਭਵ ਕੁਮਾਰ ਵਿਜੇ ਨੈਰ ਜਿਨ੍ਹਾਂ ਤੇ ਕਿਸੇ ਤੇ ਸਵਾਤੀ ਮਾਲੀਵਾਲ ਐਮਪੀ ਰਾਜ ਸਭਾ ਤੇ ਉਹਨਾਂ ਨੂੰ ਮਿਸਬੀਵ ਕਰਨ ਦਾ ਆਰੋਪ ਹੋਵੇ ਕੋਰਟ ਨੇ ਕਿਹਾ ਹੋਵੇ ਕਿ ਇਹ ਦਿੱਲੀ ਸੈਕਟਰੀਏਟ ਜਾਂ ਸੀਐਮ ਹਾਊਸ ਵੜ ਨਹੀਂ ਸਕਦਾ ਉਹਨੂੰ ਪੰਜਾਬ ਦੇ ਸੀਐਮ ਹਾਊਸ ਤੇ ਸੈਕਟਰੀਏਟ ਚ ਵਾੜ ਲਿਆ ਵਿਜੇ ਨੈਰ ਜਿਹੜਾ ਸ਼ਰਾਬ ਦੇ ਘੋਟਾਲੇ ਚ 2.5 ਸਾਲ ਅੰਦਰ ਲੈ ਕੇ ਆਇਆ ਉਹ ਪੰਜਾਬ ਦੀ ਸਰਕਾਰ ਚਲਾ ਰਿਆ ਲਾਲੋ ਸਾਹਿਬ ਕਿੰਨਾ ਘੋਟਾਲਾ ਹੋਊਗਾ ਔਰ ਕੱਲ ਮੈਂ ਦੱਸਿਆ ਵੀ ਆ ਕੀ ਹੁਣ 25 ਬੰਦੇ ਦਿੱਲੀ ਦੇ ਵਕੀਲ ਲਿਆ ਕੇ ਪੰਜਾਬ ਦੇ ਵਕੀਲਾਂ ਨੂੰ ਹਟਾ ਕੇ 25 ਤੋਂ 50 ਤਨਖਾਹ ਦਿੱਤੀ ਜਾਊਗੀ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਕਿਉਂਕਿ ਦਿੱਲੀ ਚੋਂ ਮਨੀਸ਼ ਸੁਸੋਧਿਆ ਜੈਨ ਅਰਵਿੰਦ ਕੇਜਰੀਵਾਲ ਦਾ ਕੇਸ ਲੜਦੇ ਕੀ ਇਹ ਪੋਲਿਟਿਕਸ ਰਹਿ ਗਈ ਕੀ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਦੇ ਸੰਜੀਦਾ ਰਹਿਣਗੇ ਕੀ ਉਹ ਪੰਜਾਬ ਦੀ ਲੜਾਈ ਕਦੇ ਲੜ ਸਕਣਗੇ ਇਸ ਲਈ ਮੇਰੇ ਵੀਰੋ ਇਹ ਓਵਰਆਲ ਵਿਊ ਹੈ ਮੈਂ ਅੱਜ ਦਿੱਤਾ ਜਰੂਰ ਸਮਝ ਲਿਓ ਔਰ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਠੋਕ ਵਜਾ ਕੇ ਭਗਵੰਤ ਮਾਨਾ ਤੇਰੇ ਖਿਲਾਫ ਲੜਾਂਗੇ ਇਹ ਜਿਹੜੀਆਂ ਤੇਰੀਆਂ ਚਾਲਾਂ ਨੇ ਔਰ ਮੈਂ ਫੇਰ ਤੈਨੂੰ ਕਹਿੰਦੇ ਸਿੱਟ ਦਾ ਚੇਅਰਮੈਨ ਤੂੰ ਬਣ ਜਾ ਆ ਨਾਲ ਆਪਦੇ ਆ ਪਾਲਾ ਭੂਰ ਅਲੀ ਬਾਬਾ 40 ਚੋਰ ਤੇ ਫੇਰ ਸਿੱਧੇ-ਸਿੱਧੇ ਚਲਾਨ ਪੇਸ਼ ਕਰਦੇ ਹਾਂ ਬੜੀਆਂ ਅਚਾਰਾਰਤਾ ਚੱਲਦੀਆਂ ਨੇ ਲੜਾਈ ਲੜਨ ਦਾ ਸਮਾਂ ਠੋਕ ਕੇ ਲੜਾਂਗੇ ਗੁਰੂ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ ਅੰਗ ਸੰਗ ਸਹਾਈ ਹੋਣ ਲੋਕਾਂ ਦਾ ਪਿਆਰ ਲੋਕਾਂ ਦਾ ਅਸ਼ੀਰਵਾਦ ਲੋਕਾਂ ਦੀਆਂ ਦੁਆਵਾਂ ਮਰ ਅਰਦਾਸਾਂ ਨਾਲ ਹੋਣ ਇਹਦੇ ਚੋਂ ਵੀ ਜਿੱਤ ਕੇ ਆਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ